ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਜਿਹੜੇ ਸੂਟ ਦੀ cutting ਲੈ ਕੇ ਆਏ ਆ ਤੁਹਾਡੇ ਲਈ, ਉਹ ਹੈਗਾ ਜੀ ਹੈਵੀ ਸਾਈਜ਼ ਦਾ ਸੂਟ, ਠੀਕ ਹੈ ਜੀ। ਹੈਵੀ ਸਾਈਜ਼ ਦੇ ਸੂਟ ਦੇ ਵਿੱਚ ਦੇਖੋ ਆਪਾਂ ਨੂੰ ਕੀ ਲੱਗਦਾ ਹੁੰਦਾ, ਆਪਾਂ ਨੂੰ ਲੱਗਦਾ ਹੁੰਦਾ ਵੀ ਆਪਾਂ ਮੋਢਾ ਜਿਹੜਾ ਹੈਗਾ ਉਹ ਜ਼ਿਆਦਾ ਕੱਟ ਲੈਂਦੇ ਆਂਗੇ। ਕਈ ਲੋਕੀ ਹੁੰਦੇ ਆ ਕਿ ਅੱਠ ਸਾਢੇ ਅੱਠ ਤੱਕ ਵੀ ਮੋਢਾ ਜਿਹੜਾ ਹੈਗਾ ਹੈਵੀ ਸਾਈਜ਼ ਦੇ ਵਿੱਚ ਲੈ ਲੈਂਦੇ ਹੁੰਦੇ ਹੈਗੇ। ਹੈਵੀ ਸਾਈਜ਼ ਮਤਲਬ ਕਿ ਇਹਨਾਂ ਦੀ ਫਿਟਿੰਗ ਹੈਗੀ ਆ ਜੀ ਛੱਬੀ ਇੰਚ, ਹਨਾ। ਰਾਉਂਡ ਘੁਮਾ ਕੇ ਜਦੋਂ ਆਪਾਂ ਇਸ ਤਰੀਕੇ ਨਾਲ ਰਾਉਂਡ ਘੁਮਾਉਂਦੇ ਆ ਨਾ, ਇਹ ਐਦਾਂ, ਉਦੋਂ ਆ ਜਾਂਦੀ ਹੈ ਮਤਲਬ ਕਿ ਬਵੰਜਾ ਇੰਚ, ਹਨਾ। ਹੁਣ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਛੱਬੀ ਇੰਚ breast ਤੋਂ, ਔਰ kamar ਤੋਂ ਹੈਗੀ ਹੈ ਜੀ ਸਾਢੇ ਪੱਚੀ ਇੰਚ, ਔਰ hip ਤੋਂ ਹੈਗੀ ਹੈ ਜੀ ਸਾਢੇ ਸਤਾਈ ਇੰਚ, ਠੀਕ ਹੈ। ਹੁਣ ਇਹਦੇ ਵਿੱਚ ਮੋਢਾ ਕਿਸ ਤਰੀਕੇ ਨਾਲ ਰੱਖਣਾ ਔਰ ਤੀਰਾ ਕਿੰਨਾ ਰੱਖਣਾ, ਉਹ ਤੁਸੀਂ ਧਿਆਨ ਨਾਲ ਦੇਖ ਲਓ, ਠੀਕ ਹੈ ਜੀ। ਜਿਹੜੀਆਂ ਤੁਹਾਡੀਆਂ ਸਾਰੀਆਂ ਕਨਫਿਊਜ਼ਨ ਹੋਣਗੀਆਂ, ਉਹ ਮੈਂ ਸਾਰੇ ਡਾਊਟ ਤੁਹਾਡੇ ਕਲੀਅਰ ਕਰ ਦੂੰਗੀ, ਠੀਕ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਦੇਖੋ ਇਹਨਾਂ ਦੀ kamar ਤੋਂ ਫਿਟਿੰਗ ਹੈਗੀ ਜੀ ਸਾਢੇ ਸਤਾਈ ਇੰਚ, ਇਹਨਾਂ ਦਾ ਘੇਰਾ ਹੈਗਾ ਅਠਾਈ ਇੰਚ, ਠੀਕ ਹੈ। ਅਠਾਈ ਇੰਚ ਦੇ ਹਿਸਾਬ ਨਾਲ ਜਿਹੜਾ ਹੈ ਆਪਾਂ ਜਿਹੜਾ ਹੈਗਾ ਉਹ ਇਕੱਤੀ ਇੰਚ ਕੱਪੜਾ ਉਤਾਰ ਲਿਆ, ਫੋਲਡਿੰਗ ਦੇ ਵਿੱਚ ਸਾਢੇ ਪੰਦਰਾਂ ਇੰਚ, ਠੀਕ ਹੈ ਜੀ। ਮਤਲਬ ਆਪਾਂ ਤਿੰਨ ਇੰਚ ਜ਼ਿਆਦਾ ਉਤਾਰ ਲਿਆ ਚਾਕਾਂ ਲਈ, ਦੋ ਇੱਕ ਚਾਕ ਲਈ ਡੇਢ ਡੇਢ ਇੰਚ ਜਿਹੜਾ ਹੈਗਾ ਉਹ ਬਹੁਤ ਹੁੰਦਾ ਕੱਪੜਾ। ਜੇ ਤੁਸੀਂ ਪਾਈਪਿੰਗ ਕੱਢਣੀ ਆ ਤਾਂ ਤੁਸੀਂ ਚਾਰ ਇੰਚ ਵੀ ਰੱਖ ਸਕਦੇ ਹੋ, ਮਤਲਬ ਇੱਕ ਚਾਕ ਲਈ ਦੋ ਇੰਚ ਵੀ ਰੱਖ ਸਕਦੇ ਹੋ, ਠੀਕ ਹੈ।
ਹੁਣ ਦੇਖੋ ਇਹਨਾਂ ਦੀ breast ਤੋਂ ਫਿਟਿੰਗ ਹੈਗੀ ਜੀ ਛੱਬੀ ਇੰਚ, ਛੱਬੀ ਇੰਚ ਦੇ ਹਿਸਾਬ ਨਾਲ ਆਪਾਂ ਇਹਨਾਂ ਦਾ ਤੀਰਾ ਲਵਾਂਗੇ ਸਾਢੇ ਸੱਤ ਇੰਚ,
ਠੀਕ ਹੈ। ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਬੈਕ ਵਾਲਾ ਇਹਨਾਂ ਦਾ ਗਲਾ ਜਿਹੜਾ ਹੈਗਾ ਉਹ ਹੈਗਾ ਜੀ ਸਾਢੇ ਛੇ ਇੰਚ। ਤੁਸੀਂ ਸੱਤ ਇੰਚ ਵੀ ਰੱਖ ਸਕਦੇ ਹੋਗੇ ਤੀਰਾ, ਜੇ ਤੁਸੀਂ ਸਾਢੇ ਸੱਤ ਰੱਖ ਲਓਗੇ ਨਾ ਤਾਂ ਤੁਸੀਂ ਸੱਤ ਇੰਚ ਵੀ ਰੱਖ ਸਕਦੇ ਹੋ ਗਲਾ, ਉਹਦਾ ਕੋਈ ਚੱਕਰ ਨਹੀਂ ਹੈਗਾ। ਬੈਕ ਵਾਲਾ ਗਲਾ ਹੈਗਾ ਇਹਨਾਂ ਦਾ ਸਾਢੇ ਛੇ ਇੰਚ, ਫਰੰਟ ਵਾਲਾ ਜਿਹੜਾ ਹੈਗਾ ਉਹ ਹੈਗਾ ਜੀ ਸਾਢੇ ਸੱਤ ਇੰਚ, ਠੀਕ ਹੈ। ਹੁਣ ਇਹਦੇ ਵਿੱਚ ਤੁਸੀਂ ਦੇਖਣਾ ਆਪਾਂ ਫਰਕ ਕਿੱਥੇ ਕਿੱਥੇ ਪਾਉਣੇ ਪਾਉਣਾ ਹੁੰਦਾਗਾ। ਹੁਣ ਦੇਖੋ ਆਪਾਂ ਤੀਰਾ ਇਹਨਾਂ ਦਾ ਸਾਢੇ ਸੱਤ ਲੈ ਲਿਆ ਤੇ ਆਪਾਂ ਮੋਢਾ ਵੀ ਲਵਾਂਗੇ ਜੀ ਇਹਨਾਂ ਦਾ ਸਾਢੇ ਸੱਤ ਇੰਚ, ਠੀਕ ਹੈ। ਸਾਢੇ ਸੱਤ ਇੰਚ ਤੇ ਮੋਢਾ ਰੱਖਾਂਗੇ। ਤੇ ਦੇਖੋ ਆਪਾਂ ਨਾਰਮਲ ਨਾਪ ਦੇ ਵਿੱਚ ਜਿਹੜੀ ਫਿਟਿੰਗ ਦੀ ਨਿਸ਼ਾਨੀ ਹੈਗੀ ਉਹ ਸਾਢੇ ਚੌਦਾਂ ਇੰਚ ਤੇ ਲਗਾਉਣੇ ਹੁੰਦੇ ਆ। ਮੈਂ ਉੱਪਰੋਂ ਮੋਢੇ ਵਾਲੇ ਪਾਸੋਂ ਨਾਪਦੀ ਹੁੰਦੀ ਆ ਮੋਢੇ ਤੋਂ, ਠੀਕ ਹੈ। ਸਾਢੇ ਚੌਦਾਂ ਮੈਂ ਰੱਖਦੀ ਹੁੰਦੀ ਆ, ਪਰ ਇਹਦੇ ਵਿੱਚ ਆਪਾਂ ਲਵਾਂਗੇ ਪੰਦਰਾਂ ਇੰਚ, ਠੀਕ ਹੈ, ਕਿਉਂਕਿ ਹੈਵੀ ਸਾਈਜ਼ ਦੇ ਵਿੱਚ ਨਾ ਅੱਧਾ ਅੱਧਾ ਇੰਚ ਜਿਹੜਾ ਹੈਗਾ ਆਪਾਂ ਨੀਚੇ ਨੂੰ ਵਧਵਾਂ ਰੱਖਦੇ ਜਾਣਾਗਾ, ਨਹੀਂ ਤਾਂ ਫਿਰ ਜਿਹੜੀ ਫਿਟਿੰਗ ਹੈਗੀ ਆਪਣੀ ਹੈਵੀ breast ਹੋਣ ਕਰਕੇ ਉੱਪਰ ਨੂੰ ਚੜ ਜੂਗੀ, ਠੀਕ ਹੈ ਜੀ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਪੰਦਰਾਂ ਇੰਚ ਤੇ, ਠੀਕ ਹੈ। kamar ਦੀ ਫਿਟਿੰਗ ਆਪਾਂ ਪੰਦਰਾਂ ਇੰਚ ਤੇ ਦੇਵਾਂਗੇ ਤੇ ਚਾਕ ਚਾਕਾਂ ਦਾ ਵੀ ਆਪਾਂ ਇਸ ਤਰੀਕੇ ਨਾਲ ਕਰਨਾ। ਨਾਰਮਲ ਆਪਾਂ ਬਾਈ ਜਾਂ ਸਾਢੇ ਬਾਈ ਇੰਚ ਤੇ ਚਾਕ ਰੱਖਦੇ ਹੁੰਦੇ ਆ, ਪਰ ਆਪਾਂ ਇਹਨਾਂ ਦੇ ਰੱਖਾਂਗੇ ਤੇਈ ਇੰਚ ਤੇ, ਠੀਕ ਹੈ ਜੀ। ਇਹ ਮੈਂ ਅੱਧਾ ਅੱਧਾ ਇੰਚ ਵੱਧ ਤਾਂ ਰੱਖਿਆਗਾ ਕਿਉਂਕਿ ਨਾ ਫਿਰ ਜਿਹੜੀ ਕੁੜਤੀ ਹੈਗੀ ਆ ਉਹ ਹੈਵੀ ਸਾਈਜ਼ ਕਰਕੇ ਆਟੋਮੈਟਿਕ ਉੱਪਰ ਨੂੰ ਚੜੂਗੀ, ਇਸ ਲਈ ਆਪਾਂ ਅੱਧਾ ਅੱਧਾ ਇੰਚ ਜਿਹੜਾ ਹੈਗਾ ਉਹ ਵੱਧ ਰੱਖ ਲੈਣਾ ਪਹਿਲਾਂ ਹੀ, ਠੀਕ ਹੈ। ਹੁਣ ਦੇਖ ਲਓ ਮੋਢਾ ਇਹਨਾਂ ਦਾ ਸਾਢੇ ਸੱਤ ਇੰਚ ਰੱਖਿਆ ਮੈਂ, kamar ਦੀ ਫਿਟਿੰਗ ਪੰਦਰਾਂ ਇੰਚ ਤੇ ਰੱਖੀ ਆ ਔਰ ਚਾਕ ਰੱਖੇ ਨੇ ਜੀ ਤੇਈ ਇੰਚ, ਠੀਕ ਹੈ। ਹੁਣ ਦੇਖੋ ਆਪਾਂ ਤੀਰਾ ਜਿਹੜਾ ਹੈਗਾ ਉਹ ਸਾਢੇ ਸੱਤ ਰੱਖਿਆ ਸੀ ਨਾ, ਆਪਾਂ ਪਹਿਲਾਂ ਇੱਕ ਸਾਢੇ ਸੱਤ ਤੇ ਹੀ ਨਿਸ਼ਾਨ ਲਗਾਵਾਂਗੇ, ਜਿਵੇਂ ਆਪਾਂ ਨਾਰਮਲ ਨਾਪ ਦੇ ਵਿੱਚ ਰੱਖਦੇ ਹੁੰਦੇ ਆ, ਠੀਕ ਹੈ। ਇਹ ਆਪਾਂ ਨਾਰਮਲ ਨਾਪ ਵਾਂਗੂ ਹੀ ਲੈਣਾ ਮੋਢਾ ਵੀ ਸਾਢੇ ਸੱਤ ਲਾਇਆ ਤਾਂ ਇੱਥੇ ਵੀ ਸਾਢੇ ਸੱਤ ਤੇ ਲਾਉਣਾ ਤੇ ਇਹਨੂੰ ਘਟਾ ਕੇ ਫਿਰ ਆਪਾਂ ਸੱਤ ਕਰ ਦੇਣਾ, ਠੀਕ ਹੈ ਜੀ।
ਇਹ ਅੱਧਾ ਇੰਚ ਜਿਹੜਾ ਹੈਗਾ ਹਰੇਕ ਨਾਪ ਦੇ ਵਿੱਚ ਸੇਮ ਹੀ ਘਟੂਗਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਸਾਢੇ ਸੱਤ ਵਾਲੇ ਨਿਸ਼ਾਨ ਨੂੰ ਇਸ ਤਰੀਕੇ ਨਾਲ ਸਾਢੇ ਸੱਤ ਵਾਲੇ ਨਾਲ ਸਿੱਧਾ ਕਰ ਦੇਣਾ, ਠੀਕ ਹੈ। ਤੇ ਜਿਹੜਾ ਆਹ ਸੱਤ ਵਾਲਾ ਲਗਾਇਆ ਉਹਨੂੰ ਆਪਾਂ ਥੋੜਾ ਜਿਹਾ ਟੇਢਾ ਕਰ ਦੇਣਾ, ਠੀਕ ਹੈ ਜੀ। ਹੁਣ ਦੇਖੋ ਇਹਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਹੈਗਾ ਫਰਕ ਆ ਗਿਆ ਤੇ ਇੱਥੋਂ ਹੀ ਆਪਾਂ ਫਰੰਟ ਵਾਲੇ ਪੱਲੇ ਦੀ ਜਿਹੜੀ ਹੈਗੀ ਉਹ ਕਾਟ ਪਾਉਣੀ ਹੁੰਦੀ ਹੈ, ਠੀਕ ਹੈ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਸਿੱਧਾ ਕਰ ਲਵਾਂਗੇ ਸਾਢੇ ਸੱਤ ਤੇ। ਸਾਰੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਤੁਸੀਂ ਸਿੱਧੀਆਂ ਕਰ ਲਓ ਇੱਕ ਵਾਰ, ਠੀਕ ਹੈ। ਹੁਣ ਦੇਖੋ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਛੱਬੀ ਇੰਚ ਤੇ ਆਪਾਂ ਉਹਦਾ ਚੌਥਾ ਹਿੱਸਾ ਰੱਖਾਂਗੇ ਤੇਰਾਂ ਇੰਚ, ਠੀਕ ਹੈ। ਜਦੋਂ ਆਪਾਂ ਇਦਾਂ ਫੋਲਡ ਕਰਕੇ ਰੱਖੇ ਹੁੰਦੇ ਨੇ ਕੱਪੜੇ ਤਾਂ ਆਪਾਂ ਚੌਥਾ ਹਿੱਸਾ ਰੱਖਦੇ ਹੁੰਦੇ ਆ ਫਿਟਿੰਗ ਦਾ, ਠੀਕ ਹੈ। ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਗਾ ਲਿਆ ਤੇ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਹੈ ਜੀ ਸਾਢੇ ਪੱਚੀ ਇੰਚ। ਹੁਣ ਦੇਖੋ ਜਦੋਂ ਆਪਣੀ ਫਿਟਿੰਗ ਜਿਹੜੀ ਹੈਗੀ ਹੈ ਸਵਾ ਸਵਾ ਦੇ ਵਿੱਚ ਆ ਜੇ, ਜਿਵੇਂ ਹੁਣ ਕੀ ਸਵਾ ਪੱਚੀ ਹੁੰਦੀ ਜਾਂ ਸਾਢੇ ਪੱਚੀ ਹੁੰਦੀ, ਫਿਰ ਆਪਾਂ ਕਿਸ ਤਰੀਕੇ ਨਾਲ ਫੋਲਡ ਕਰਨਾ ਹੁੰਦਾ ਇੰਚੀ ਟੇਪ। ਹੁਣ ਦੇਖੋ ਜਿਵੇਂ ਹੁਣ ਆ ਸਾਢੇ ਪੱਚੀ ਆ ਗਿਆ, ਸਾਢੇ ਪੱਚੀ ਤੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਇਹਨੂੰ ਦੋ ਵਾਰੀ ਫੋਲਡ ਕਰ ਲਓ ਤੇ ਫਿਰ ਜਿਹੜਾ ਹੈਗਾ ਇਹਨੂੰ ਇਹਦਾ ਚੌਥਾ ਹਿੱਸਾ ਕੱਢ ਲਓ, ਠੀਕ ਹੈ ਜੀ। ਇਹ ਏਦਾਂ ਹੁਣ ਇਹਦਾ ਚੌਥਾ ਹਿੱਸਾ ਆ ਗਿਆ ਜੀ, ਇਹ ਇੱਥੇ ਆ ਗਿਆ ਪੌਣੇ ਤੇਰਾਂ ਇੰਚ, ਠੀਕ ਹੈ। ਪੌਣੇ ਤੇਰਾਂ ਇੰਚ ਤੇ ਆਪਾਂ ਨਿਸ਼ਾਨ ਲਗਾ ਲਵਾਂਗੇ। ਦੇਖੋ ਜਿਹੜੇ ਹੈਵੀ ਸਾਈਜ਼ ਹੁੰਦੇ ਨੇ ਨਾ, ਉਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਆ ਉਹ ਜ਼ਿਆਦਾਤਰ ਸਿੱਧੀ ਜੀ ਹੀ ਹੁੰਦੀ ਆ, ਬਸ ਪਲੇਟਸ ਪਾ ਕੇ ਜਿਹੜੀ ਹੈਗੀ ਉਹਨਾਂ ਦੀ ਫਿਟਿੰਗ ਠੀਕ ਕੀਤੀ ਜਾ ਸਕਦੀ ਹੁੰਦੀ ਆ, ਬਸ ਉਦਾਂ ਉਹਨਾਂ ਦੀ ਫਿਟਿੰਗ ਜਿਹੜੀ ਹੈਗੀ ਨਿਸ਼ਾਨ ਸਿੱਧੇ ਜਿਹੇ ਹੀ ਲੱਗਦੇ ਹੁੰਦੇ ਨੇ। ਹੁਣ ਦੇਖੋ ਇੱਥੋਂ ਆਪਾਂ ਤੇਰਾਂ ਤੇ ਲਗਾਇਆ, ਬਸ ਇੱਥੋਂ ਪੌਣੇ ਤੇਰਾਂ ਹੀ ਹੈ ਇਹਨਾਂ ਦੀ ਫਿਟਿੰਗ, ਥੋੜਾ ਜਿਹਾ ਹੀ ਫਰਕ ਪਿਆ, ਠੀਕ ਹੈ ਜੀ। ਇੱਥੋਂ ਛੱਬੀ ਇੰਚ, ਇੱਥੋਂ ਹੈਗੀ ਸਾਢੇ ਪੱਚੀ ਇੰਚ, ਠੀਕ ਹੈ। ਤੇ ਹੁਣ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਸਾਢੇ ਸਤਾਈ ਇੰਚ। ਸਾਢੇ ਸਤਾਈ ਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਨਾਪ ਲਵਾਂਗੇ। ਪਹਿਲਾਂ ਇਹਨੂੰ ਏਦਾਂ ਡਬਲ ਕਰ ਲਵਾਂਗੇ, ਇਹ ਏਦਾਂ ਇੰਚੀ ਟੇਪ ਨੂੰ ਮੈਂ ਡਬਲ ਫੋਲਡ ਕਰ ਲਿਆ ਇੱਕ ਵਾਰ, ਫਿਰ ਜਿਹੜਾ ਹੈਗਾ ਉਹਦਾ ਚੌਥਾ ਹਿੱਸਾ ਕੱਢ ਲਵਾਂਗੇ, ਇਹ ਏਦਾਂ, ਠੀਕ ਹੈ। ਬਸ ਚੌਥੇ ਹਿੱਸੇ ਤੇ ਜਿੰਨਾ ਵੀ ਆ ਜਾਵੇ ਤੁਸੀਂ ਉਹਨਾਂ ਰੱਖ ਲਓ, ਠੀਕ ਹੈ। ਇਹ ਹੁਣ ਇਹਨਾਂ ਦਾ ਆ ਗਿਆ ਜੀ ਪੌਣੇ ਚੌਦਾਂ ਇੰਚ, ਠੀਕ ਹੈ। ਇਹ ਏਦਾਂ ਆਪਾਂ ਪੌਣੇ ਚੌਦਾਂ ਤੇ ਨਿਸ਼ਾਨ ਲਗਾ ਲਵਾਂਗੇ। ਬਸ ਦੇਖੋ ਸਾਢੇ ਚੌਦਾਂ ਹੋ ਗਿਆ, ਪੌਣੇ ਚੌਦਾਂ ਹੋ ਗਿਆ, ਹਨਾ, ਸਵਾ ਚੌਦਾਂ ਹੋ ਗਿਆ, ਇਹਦੇ ਵਿੱਚ ਇਹੀ ਕਨਫਿਊਜ਼ਨ ਹੁੰਦੀ ਹੈ। ਬਸ ਤੁਸੀਂ ਇੰਚੀ ਟੇਪ ਦਾ ਹਿਸਾਬ ਰੱਖ ਲਿਆ ਕਰੋ, ਜਿੱਥੇ ਵੀ ਸਵਾ ਆ ਜੇ, ਡੇਢ ਆ ਜੇ, ਹਨਾ, ਅੱਧਾ ਆ ਜੇ, ਉੱਥੇ ਆਪਾਂ ਏਦਾਂ ਬਸ ਇੰਚੀ ਟੇਪ ਫੋਲਡ ਕਰ ਲੈਣਾ ਹੁੰਦਾ ਤੇ ਉਹਦਾ ਚੌਥਾ ਹਿੱਸਾ ਕਰਕੇ ਫਿਟਿੰਗ ਤੇ ਨਿਸ਼ਾਨ ਲਗਾ ਲੈਣੇ ਹੁੰਦੇ ਨੇ, ਠੀਕ ਹੈ ਜੀ। ਹੁਣ ਦੇਖੋ ਆਪਾਂ ਜਿਹੜਾ ਮੋਢਾ ਇਹਨਾਂ ਦਾ ਅੱਠ ਜਾਂ ਸਾਢੇ ਅੱਠ ਇੰਚ ਕਿਉਂ ਨਹੀਂ ਲਿਆ ਹੈਗਾ, ਹਨਾ। ਹੁਣ ਦੇਖੋ ਜੇ ਇਹਨਾਂ ਦੀ ਫਿਟਿੰਗ ਤੇਰਾਂ ਇੰਚ ਆ, ਜੇ ਕਿਸੇ ਦੀ ਗਿਆਰਾਂ ਇੰਚ ਹੁੰਦੀ ਤਾਂ ਇੱਥੇ ਲੱਗਦਾ ਮੋਢੇ ਦਾ ਨਿਸ਼ਾਨ, ਠੀਕ ਹੈ। ਤਾਂ ਇਹਨਾਂ ਦਾ ਮੋਢਾ ਵੀ ਆਟੋਮੈਟਿਕ ਛੋਟਾ ਹੋ ਜਾਣਾ ਸੀ ਤੇ ਹੁਣ ਜਿਹੜਾ ਵੱਧ ਫਿਟਿੰਗ ਵਾਲਿਆਂ ਦਾ ਉਹ ਆਟੋਮੈਟਿਕ ਮੋਢਾ ਜਿਹੜਾ ਹੈਗਾ ਉਹਨਾਂ ਦਾ ਵੱਧ ਗਿਆ, ਠੀਕ ਹੈ ਜੀ। ਮੋਢਾ ਜਿਹੜਾ ਹੈਗਾ ਉਹ ਆਪਣੇ ਆਪ ਹੀ ਵੱਧ ਜਾਂਦਾ ਹੁੰਦਾ, ਬਸ ਆਪਾਂ ਇੱਧਰ ਨੂੰ ਵੱਧ ਨਹੀਂ ਲੈਣਾ, ਨੀਚੇ ਵਾਲੀ ਸਾਈਡ ਨੂੰ ਮੋਢਾ ਵੱਧ ਨਹੀਂ ਲੈਣਾ ਹੈਗਾ। ਮੋਢਾ ਜਿਹੜਾ ਹੈਗਾ ਬਸ ਉੱਦਾਂ ਆਪਾਂ ਹੈਵੀ ਸਾਈਜ਼ ਦੇ ਵਿੱਚ ਅੱਧਾ ਇੰਚ ਵੱਧ ਰੱਖ ਲਓ, ਅੱਠ ਜਾਂ ਸਾਢੇ ਅੱਠ ਇੰਚ ਮੋਢਾ ਵੱਧ ਰੱਖਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਜੇ ਤੁਸੀਂ ਇੰਨਾ ਜ਼ਿਆਦਾ ਮੋਢਾ ਰੱਖ ਲਓਗੇ ਨਾ ਤਾਂ ਤੁਹਾਡਾ ਮੋਢਾ ਜਿਹੜਾ ਹੈਗਾ ਉਹ ਲਫੂਗਾ, ਨੀਚੇ ਵਾਲੀ ਸਾਈਡ ਨੂੰ ਤੁਹਾਡੇ ਝੋਲ ਪੈਣਗੇ ਤੇ ਤੇ ਲਮਕਣ ਲੱਗ ਜੂਗਾ ਤੁਹਾਡਾ ਮੋਢਾ, ਠੀਕ ਹੈ ਜੀ। ਇਸੇ ਲਈ ਤੁਸੀਂ ਜਿਹੜਾ ਮੋਢਾ ਹੈਗਾ ਉਹ ਸਿਰਫ ਅੱਧਾ ਇੰਚ ਵੱਧ ਰੱਖਣਾ ਨਾਰਮਲ ਨਾਪਾਂ ਨਾਲੋਂ। ਉੱਦਾਂ ਆਪਾਂ ਸੱਤ ਇੰਚ ਰੱਖਦੇ ਹੁੰਨੇ ਆਂਗੇ ਤੇ ਇਹਦੇ ਵਿੱਚ ਆਪਾਂ ਬਸ ਸਾਢੇ ਸੱਤ ਰੱਖ ਲਓ, ਠੀਕ ਹੈ ਜੀ। ਹੁਣ ਦੇਖੋ, ਆਹ ਨਿਸ਼ਾਨ ਮੈਂ ਸਿਰਫ ਤੁਹਾਨੂੰ ਸਮਝਾਉਣ ਵਾਸਤੇ ਲਗਾਇਆ, ਇਹਨਾਂ ਦਾ ਫਿਟਿੰਗ ਦਾ ਨਿਸ਼ਾਨ ਆ ਇਹ ਵਾਲਾ ਤੇਰਾਂ ਇੰਚ, ਠੀਕ ਹੈ। ਇਸੇ ਲਈ ਨਾ ਆਪਾਂ ਨੂੰ ਮੋਢਾ ਜ਼ਿਆਦਾ ਲੈਣ ਦੀ ਲੋੜ ਨਹੀਂ ਹੁੰਦੀ, ਮੋਢਾ ਆਪਣੇ ਆਪ ਹੀ ਸੈੱਟ ਹੋ ਜਾਂਦਾ ਹੁੰਦਾ, ਠੀਕ ਹੈ। ਹੁਣ ਦੇਖੋ, ਆਪਾਂ ਇਹਨਾਂ ਦੀ ਫਰੰਟ ਪੱਲੇ ਦੀ ਕਾਟ ਪਾਵਾਂਗੇ ਜੀ ਆਹ ਵਾਲੇ ਨਿਸ਼ਾਨ ਤੋਂ ਪੌਣੇ ਇੰਚ ਤੇ। ਕਾਟ ਜਿਹੜੀ ਹੈਗੀ ਆ ਉਹ ਸੇਮ ਹੀ ਰਹੂਗੀ ਪੌਣੇ ਇੰਚ ਤੇ ਪੌਣੇ ਦੋ ਇੰਚ ਤੇ। ਇਹ ਤੇ ਤੁਸੀਂ ਕਾਟ ਪਾ ਕੇ ਦੇਖੋ, ਤੁਹਾਡੀ ਕਾਟ ਜਿਹੜੀ ਹੈਗੀ ਬਿਲਕੁਲ ਸੈੱਟ ਆਊਗੀ, ਕੋਈ ਗੁਬਾਰਾ ਨਹੀਂ ਬਣੂਗਾ ਤੁਹਾਡੇ ਮੋਢੇ ਦੇ ਵਿੱਚ, ਕੋਈ ਫਲਾਵਟ ਨਹੀਂ ਹੋਊਗੀ, ਕੋਈ ਖਿੱਚ ਨਹੀਂ ਪਊਗੀ, ਠੀਕ ਹੈ ਜੀ। ਫਰੰਟ ਵਾਲੇ ਪੱਲੇ ਦੀ ਪੌਣੇ ਇੰਚ ਤੇ ਔਰ ਬੈਕ ਵਾਲੇ ਪੱਲੇ ਦੀ ਇਸੇ ਨਿਸ਼ਾਨ ਤੋਂ ਹੀ ਆਪਾਂ ਨਿਸ਼ਾਨੀ ਲਗਾਵਾਂਗੇ ਪੌਣੇ ਦੋ ਇੰਚ, ਠੀਕ ਹੈ ਜੀ। ਹੁਣ ਇਹਨਾਂ ਦਾ ਮੋਢਾ ਸਾਢੇ ਸੱਤ ਸੀ ਨਾ, ਆਪਾਂ ਸਾਢੇ ਸੱਤ ਦਾ ਹਾਫ ਕਰ ਲਵਾਂਗੇ ਤੇ ਪੌਣੇ ਚਾਰ, ਪੌਣੇ ਚਾਰ ਤੇ ਆਪਾਂ ਮੋਢੇ ਦਾ ਇਦਾਂ ਹਾਫ ਕਰ ਲੈਣਾ ਤੇ ਇੱਥੋਂ ਹੀ ਆਪਾਂ ਜਿਹੜੀ ਹੈਗੀ ਆ ਉਹ ਗਲਾਈ ਪਾਉਣੀ ਹੈ ਇਹਦੀ। ਹੁਣ ਪਹਿਲਾਂ ਆਪਾਂ ਆਹ ਵਾਲੇ ਨਿਸ਼ਾਨ ਤੋਂ ਬੈਕ ਵਾਲੇ ਪੱਲੇ ਦੀ ਗੁਲਾਈ ਪਾਵਾਂਗੇ, ਇਹ ਏਦਾਂ, ਠੀਕ ਹੈ। ਤੇ ਆ ਇੱਥੋਂ ਆਪਾਂ ਫਰੰਟ ਵਾਲੇ ਪੱਲੇ ਦੀ। ਹੁਣ ਦੇਖੋ, ਇਹ ਤੁਸੀਂ ਤੁਸੀਂ ਧਿਆਨ ਦੇਣਾ, ਜਿਹੜਾ ਆਪਾਂ ਬਾਹਰ ਨੂੰ ਨਿਸ਼ਾਨ ਲਗਾਇਆ ਇਹ ਤੋਂ ਆਪਾਂ ਬੈਕ ਵਾਲੇ ਪੱਲੇ ਦੀ ਗੁਲਾਈ ਪਾਉਣੀ ਹੁੰਦੀ ਹੈ, ਜਿਹੜਾ ਆਪਾਂ ਅੰਦਰ ਵਾਲੀ ਸਾਈਡ ਤੇ ਨਿਸ਼ਾਨ ਲਗਾਇਆ ਇਹ ਤੋਂ ਆਪਾਂ ਫਰੰਟ ਵਾਲੇ ਪੱਲੇ ਦੀ ਗੁਲਾਈ ਪਾਉਣੀ ਹੁੰਦੀ, ਠੀਕ ਹੈ ਜੀ। ਇਹ ਏਦਾਂ ਬਸ ਜੇ ਤੁਸੀਂ ਏਦਾਂ ਗੁਲਾਈ ਦਿਓਗੇ ਤੁਹਾਡਾ ਮੋਢਾ ਜਿਹੜਾ ਹੈਗਾ ਬਿਲਕੁਲ ਪਰਫੈਕਟ ਆਊਗਾ, ਠੀਕ ਹੈ ਜੀ। ਬਸ ਆਹ ਨਿਸ਼ਾਨਾਂ ਦਾ ਵੀ ਧਿਆਨ ਰੱਖਣਾ, ਜਿਹੜਾ ਆਪਾਂ ਘਟਾਇਆ ਸੀ ਉਹ ਤੋਂ ਅੰਦਰ ਵਾਲੇ ਮੋਢੇ ਦੀ ਪਾਉਣੀ ਹੈਗੀ, ਫਰੰਟ ਵਾਲੇ ਮੋਢੇ ਦੀ ਪਾਉਣੀ ਆ, ਜਿਹੜਾ ਆਪਾਂ ਬਾਹਰ ਲਗਾਇਆ ਨਿਸ਼ਾਨ ਉਹ ਤੋਂ ਆਪਾਂ ਬੈਕ ਵਾਲੇ ਪੱਲੇ ਦੀ ਪਾਉਣੀ, ਠੀਕ ਹੈ ਜੀ। ਹੁਣ ਦੇਖੋ, ਮੈਨੂੰ ਕਈ ਭੈਣਾਂ ਪੁੱਛਣ ਲੱਗ ਜਾਂਦੀਆਂ ਨੇ ਵੀ ਹਰੇਕ ਨਾਪ ਦੇ ਵਿੱਚ ਪੌਣੇ ਇੰਚ ਤੇ ਕਾਟ ਪਾਉਣੀ ਆ। ਹਾਂਜੀ, ਬਿਲਕੁਲ ਹਰੇਕ ਨਾਪ ਤੇ ਪੌਣੇ ਇੰਚ ਤੇ ਹੀ ਕਾਟ ਪੈਂਦੀ ਹੁੰਦੀ ਹੈ, ਠੀਕ ਹੈ। ਤੇ ਹੁਣ ਦੇਖੋ, ਜਿਹੜਾ ਆਹ ਵਾਲਾ ਨਿਸ਼ਾਨ ਲਗਾਇਆ ਆਪਾਂ ਤੇਰਾਂ ਇੰਚ ਤੇ, ਇਹਨੂੰ ਆਪਾਂ ਇਸ ਤਰੀਕੇ ਨਾਲ ਸਿੱਧਾ ਕਰ ਦੇਣਾ ਤਿੰਨ ਇੰਚ ਤੇ, ਠੀਕ ਹੈ। ਤੇ ਇੱਥੋਂ ਆਪਾਂ ਕੀ ਕਰਨਾ, ਹੁਣ ਆਪਾਂ ਨਿਸ਼ਾਨ ਜਿਹੜਾ ਫਿਟਿੰਗ ਦਾ ਇੱਥੋਂ ਨਹੀਂ ਲਗਾਉਣਾ, ਇੱਥੋਂ ਲਗਾਉਣਾ, ਠੀਕ ਹੈ ਜੀ। ਇਹ ਏਦਾਂ।
ਠੀਕ ਹੈ, ਤੇ ਇੱਥੋਂ ਹੀ ਆਪਾਂ ਕਮਰ ਦਾ ਜਿਹੜਾ ਨਿਸ਼ਾਨ ਹੈਗਾ ਉਹਨੂੰ ਨਿਸ਼ਾਨੀ ਲਗਾ ਲਵਾਂਗੇ। ਠੀਕ ਹੈ, ਤੇ ਹਲਕਾ ਜਿਹਾ ਜਿਹੜਾ ਹੈਗਾ ਇਹਨੂੰ ਆਪਾਂ ਇੱਥੋਂ ਟੇਢਾ ਕਰ ਦੇਵਾਂਗੇ, ਇਹ ਏਦਾਂ। ਇਹ ਹੈਵੀ ਸਾਈਜ਼ ਹੈ, ਇੱਥੋਂ ਆਪਾਂ ਜ਼ਿਆਦਾ ਨਹੀਂ ਘਟਾਵਾਂਗੇ, ਨਹੀਂ ਤਾਂ ਫਿਰ ਅੰਡਰ ਆਰਮਸ ਦੇ ਨੀਚੇ ਜਿਹੜਾ ਹੈਗਾ ਉਹ ਖਿੱਚ ਜੀ ਪੈਣ ਲੱਗ ਜੂ। ਬਸ ਆਪਾਂ ਥੋੜਾ ਜਿਹਾ ਟੇਢਾ ਕਰਤਾ ਤਾਂ ਕਿ ਝੋਲ ਨਾ ਪਵੇ। ਠੀਕ ਹੈ ਜੀ। ਹੁਣ ਦੇਖੋ ਹੈਵੀ ਸਾਈਜ਼ ਦੇ ਵਿੱਚ ਪਲੇਟਾਂ ਕਿਵੇਂ ਪਾਉਣੀਆਂ ਨੇਗੀਆਂ। ਜੇ ਤੁਸੀਂ ਪਲੇਟਸ ਪਾਉਣੀਆਂ ਨੇ ਤਾਂ ਤੁਸੀਂ ਇੱਥੋਂ ਜਿਹੜੀ ਫਿਟਿੰਗ ਹੈਗੀ ਉਹ ਇੱਕ ਇੰਚ ਜ਼ਿਆਦਾ ਰੱਖੋ। ਠੀਕ ਹੈ ਜੀ। ਮੇਰੇ ਕੋਲ ਜਿਹੜਾ ਕਸਟਮਰ ਜ਼ਿਆਦਾਤਰ ਆਉਂਦਾ ਉਹ ਬਿਨਾਂ ਪਲੇਟਸ ਵਾਲਾ ਹੀ ਆਉਂਦਾ। ਠੀਕ ਹੈ ਜੀ। ਹੁਣ ਮੈਂ ਪਲੇਟਸ ਦੇ ਨਿਸ਼ਾਨ ਤੁਹਾਨੂੰ ਲਾਉਣੇ ਦੱਸ ਦਿੰਨੀ ਆ, ਠੀਕ ਹੈ, ਕਿੱਦਾਂ ਲਗਾਉਣੇ ਨੇ। ਬਸ ਤੁਸੀਂ ਇੰਨਾ ਧਿਆਨ ਰੱਖਣਾ, ਜੋ ਤੁਸੀਂ ਪਲੇਟਾਂ ਪਾਉਣੀਆਂ ਨੇ ਤਾਂ ਇੱਥੋਂ ਇੱਕ ਇੰਚ ਵੱਧ ਰੱਖਣੀ ਹੁੰਦੀ ਹੈ ਫਿਟਿੰਗ। ਠੀਕ ਹੈ ਜੀ। ਹੁਣ ਪਲੇਟਸ ਦੇ ਨਿਸ਼ਾਨ ਦੇਖੋ ਹੈਵੀ ਸਾਈਜ਼ ਦੇ ਵਿੱਚ ਕਿਸ ਤਰੀਕੇ ਨਾਲ ਲੱਗਣਗੇ। ਪਲੇਟਸ ਦੇ ਜਿਹੜੇ ਨਿਸ਼ਾਨ ਨੇਗੇ ਉਹ ਆਪਾਂ ਰੱਖਾਂਗੇ ਜੀ ਸਾਢੇ ਬਾਰਾਂ ਇੰਚ ਤੇ। ਠੀਕ ਹੈ, ਸਾਢੇ ਬਾਰਾਂ ਇੰਚ ਤੇ ਨਿਸ਼ਾਨ ਲਗਾਉਣਾ ਤੁਸੀਂ ਪਲੇਟਸ ਦਾ, ਤੇ ਪਲੇਟਸ ਰੱਖਣੀ ਹੈ ਜਿਹੜੀ ਉਹ ਸਾਢੇ ਸੱਤ ਇੰਚ ਲੰਬੀ ਰੱਖਣੀ ਹੈ। ਠੀਕ ਹੈ। ਹੁਣ ਦੇਖੋ ਸਾਢੇ ਬਾਰਾਂ ਤੇ ਹੀ ਨਿਸ਼ਾਨ ਲੱਗੂਗਾ ਇੰਨੇ ਹੈਵੀ ਸਾਈਜ਼ ਦੇ ਵਿੱਚ। ਜੇ ਤੁਸੀਂ ਸਾਢੇ ਗਿਆਰਾਂ ਤੇ ਲਗਾ ਲਓਗੇ ਨਾ, ਪਲੇਟ ਜਿਹੜੀ ਹੈਗੀ ਆ ਉਹ ਕਾਫੀ ਉੱਪਰ ਤੱਕ ਤੁਹਾਡੀ ਚੱਲ ਜੂਗੀ ਬ੍ਰੈਸਟ ਤੋਂ। ਠੀਕ ਆ, ਫਿਰ ਉਹ ਸਹੀ ਨਹੀਂ ਆਉਣੀ ਤੁਹਾਡੀ ਫਿਟਿੰਗ। ਠੀਕ ਹੈ ਜੀ। ਸਾਢੇ ਬਾਰਾਂ ਇੰਚ ਤੇ ਆਪਾਂ ਇਦਾਂ ਨਿਸ਼ਾਨ ਲਗਾਉਣਾ ਪਲੇਟ ਦਾ, ਤੇ ਸਾਢੇ ਸੱਤ ਇੰਚ ਲੰਬੀ ਪਲੇਟ ਰੱਖਣੀ ਆ, ਤੇ ਇਧਰੋਂ ਆਪਾਂ ਜਿਹੜਾ ਗੈਪ ਹੈਗਾ ਉਹ ਚਾਰ ਇੰਚ ਲੈ ਲਾਂਗੇ। ਠੀਕ ਹੈ, ਚਾਰ ਇੰਚ ਤੇ ਪਲੇਟ ਨੂੰ ਆਪਾਂ ਇਦਾਂ ਸਿੱਧਾ ਕਰ ਦੇਵਾਂਗੇ। ਠੀਕ ਹੈ। ਹੁਣ ਦੇਖੋ ਇੱਥੋਂ ਆਪਾਂ ਦੋ ਇੰਚ ਤੇ ਪਾਵਾਂਗੇ ਪਲੇਟ। ਠੀਕ ਹੈ, ਤੇ ਇਹਨਾਂ ਦਾ ਹਾਫ ਕਰ ਲਵਾਂਗੇ ਪਲੇਟਾਂ ਦਾ, ਇਹਨੂੰ ਵੀ ਆਪਾਂ ਦੋ ਇੰਚ ਤੇ ਕਰਾਂਗੇ ਤੇ ਏਦਾਂ। ਹੁਣ ਆਹ ਨੀਚੇ ਨੂੰ ਗੈਪ ਵੀ ਦੋ ਇੰਚ ਤੇ ਦਿੱਤਾ ਤੇ ਇਹ ਸਾਈਡ ਵਾਲਾ ਵੀ ਜਿਹੜਾ ਹੈਗਾ ਉਹ ਦੋ ਇੰਚ ਤੇ ਹੀ ਦਿੱਤਾ। ਠੀਕ ਹੈ ਜੀ। ਹੁਣ ਇਹ ਵਾਲੀ ਪਲੇਟ ਜਿਹੜੀ ਹੈਗੀ ਆਹ ਵਾਲੇ ਨਿਸ਼ਾਨ ਤੋਂ ਆਪਾਂ ਸਿੱਧਾ ਕਰ ਲਵਾਂਗੇ ਏਦਾਂ। ਠੀਕ ਹੈ, ਤੇ ਜਿਹੜਾ ਆਹ ਵਾਲਾ ਆਹ ਵਾਲੀ ਪਲੇਟ ਹੈਗੀ ਆ ਇਹ ਆਪਾਂ ਇਸ ਤਰੀਕੇ ਨਾਲ ਇਹਨੂੰ ਸਿੱਧੀ ਕਰ ਲਵਾਂਗੇ। ਠੀਕ ਹੈ। ਜਿਹੜਾ ਫਿਟਿੰਗ ਵਾਲਾ ਨਿਸ਼ਾਨ ਹੁੰਦਾ ਉਹ ਤੋਂ ਆਪਾਂ ਥੋੜੀ ਜਿਹੀ ਨੀਚੇ ਨੂੰ ਹੀ ਰੱਖਣੀ ਹੁੰਦੀ ਆ ਪਲੇਟ, ਵਿੱਚ ਨਹੀਂ ਲੈ ਕੇ ਜਾਣੀ ਆਪਾਂ। ਠੀਕ ਹੈ, ਬਿਲਕੁਲ ਵੀ। ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਛੱਬੀ ਬ੍ਰੈਸਟ ਵਾਲਿਆਂ ਦੀ ਕਟਿੰਗ ਦੇ ਨਿਸ਼ਾਨ ਇਸ ਤਰੀਕੇ ਨਾਲ ਲਗਾਉਣੇ ਨੇ। ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਫਰੰਟ ਪੱਲੇ ਦੇ ਵਿੱਚ ਜਿਹੜੀ ਹੈਗੀ ਆ ਕਾਟ ਪਾਉਣੀ ਆ, ਇਹ ਪੌਣੇ ਇੰਚ ਦੀ ਤੁਸੀਂ ਪਾ ਸਕਦੇ ਹੋ ਹੈਵੀ ਸਾਈਜ਼ ਦੇ ਵਿੱਚ, ਉੱਦਾਂ ਆਪਾਂ ਅੱਧੇ ਇੰਚ ਦੀ ਪਾ ਸਕਦੇ ਹੁੰਦੇ ਆ। ਕਾਟ ਦਾ ਮਤਲਬ ਕਿ ਆਪਾਂ ਫਰੰਟ ਪੱਲਾ ਜਿਹੜਾ ਹੈਗਾ ਉਹਨੂੰ ਛੋਟਾ ਕਰ ਦੇਵਾਂਗੇ ਥੋੜਾ ਜਿਹਾ, ਤਾਂ ਕਿ ਸਾਡਾ ਗਲਾ ਜਿਹੜਾ ਹੈਗਾ ਉਹ ਬੈਕ ਵਾਲੀ ਸਾਈਡ ਨਾ ਜਾਵੇ। ਠੀਕ ਹੈ ਜੀ। ਠੀਕ ਹੈ, ਹੁਣ ਦੇਖੋ ਮੈਂ ਮੂਰਲਾ ਪੱਲਾ ਜਿਹੜਾ ਹੈਗਾ ਉਹ ਇੰਨਾ ਛੋਟਾ ਕਰਤਾ ਪੌਣਾ ਕੁ ਇੰਚ। ਠੀਕ ਹੈ, ਹੁਣ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ ਇਹਦੀ।
ਤੇ ਇੱਥੇ ਕੱਟ ਜ਼ਰੂਰ ਲਾਉਣੇ ਨੇ ਆਪਾਂ ਨੇ, ਜਿੱਥੇ ਜਿੱਥੇ ਵੀ ਆਪਾਂ ਨਿਸ਼ਾਨ ਲਗਾਏ ਨੇ, ਠੀਕ ਹੈ ਜੀ। ਤੇ ਹੁਣ ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਇਹ ਦੋ ਪੱਲੇ ਚੱਕਣੇ ਨੇ ਮੂਹਰਲੇ, ਤੇ ਇਦਾਂ ਇਹਦੀ ਕਾਟ ਪਾ ਲੈਣੀ ਆਪਾਂ ਨੇ। ਬਸ ਇਹ ਕਾਟ ਜਿਹੜੀ ਹੈਗੀ ਤੁਸੀਂ ਧਿਆਨ ਨਾਲ ਪਾਇਆ ਕਰੋ, ਪੱਲੇ ਨੀਚੇ ਵਾਲਿਆਂ 'ਚ ਨਾ ਪੈ ਜਾਵੇ, ਠੀਕ ਹੈ ਜੀ। ਤੇ ਜਿਹੜੇ ਨਿਸ਼ਾਨ ਹੈਗੇ ਨੇ ਤੁਸੀਂ ਪੱਲਾ ਝਾੜ ਕੇ ਇਸ ਤਰੀਕੇ ਨਾਲ ਵੀ ਲਗਾ ਸਕਦੇ ਹੋ। ਦੂਜੀ ਸਾਈਡ ਪੱਲਾ ਝਾੜ ਕੇ ਨਿਸ਼ਾਨ ਜਿਹੜੇ ਹੈਗੇ ਨੇ ਇਹ ਆਸਾਨੀ ਨਾਲ ਲੱਗ ਜਾਣਗੇ, ਠੀਕ ਹੈ ਜੀ। ਪਲੇਟਸ ਦੇ ਵੀ ਲੱਗ ਜਾਣਗੇ ਔਰ ਫਿਟਿੰਗ ਦੀਆਂ ਨਿਸ਼ਾਨੀਆਂ ਵੀ ਲੱਗ ਜਾਣਗੇ, ਠੀਕ ਹੈ। ਹੁਣ ਦੇਖੋ ਇਹ ਹੈਵੀ ਸਾਈਜ਼ ਦੀ ਕੁੜਤੀ ਆ ਗਈ, ਇਹਦੇ ਵਿੱਚ ਆਪਾਂ ਬਾਂਹ ਜਿਹੜੀ ਹੈਗੀ ਆ ਉਹ ਹਾਫ ਬਾਜੂ ਦੀ ਹੀ ਕੱਟ ਕਰਾਂਗੇ, ਨੌ ਦਸ ਇੰਚ ਦੀ ਜਿਹੜੀ ਹੈਗੀ ਆ ਬਾਂਹ ਆਪਾਂ ਕੱਟ ਕਰਾਂਗੇ ਸਿਰਫ, ਠੀਕ ਹੈ ਜੀ। ਪਹਿਲਾਂ ਆਪਾਂ ਇਹਦਾ ਮੋਢਾ ਨਾਪ ਲਵਾਂਗੇ, ਠੀਕ ਆ। ਆਪਾਂ ਉੱਪਰੋਂ ਜਿਹੜਾ ਹੈਗਾ ਇਸ ਤਰੀਕੇ ਨਾਲ ਥੋੜਾ ਜਿਹਾ ਛੱਡ ਦੇਣਾ ਜਿੰਨੀ ਕੁ ਆਪਾਂ ਸਿਲਾਈ ਭਰਨੀ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਰੰਟ ਵਾਲਾ ਆਪਾਂ ਮੋਢਾ ਇਦਾਂ ਗੁਲਾਈ ਦੇ ਵਿੱਚ ਨਾਪਾਂਗੇ, ਠੀਕ ਹੈ ਜੀ, ਇਹ ਇਦਾਂ, ਠੀਕ ਹੈ ਜੀ। ਹੁਣ ਦੇਖੋ ਇਹਨਾਂ ਦਾ ਮੋਢਾ ਜਿਹੜਾ ਹੈਗਾ ਇਸ ਤਰੀਕੇ ਨਾਲ ਨਾਪਣ ਤੇ ਜਿਹੜਾ ਹੈਗਾ ਉਹ ਪੌਣੇ ਬਾਰਾਂ ਬਣ ਰਿਹਾ, ਇਸੇ ਲਈ ਆਪਾਂ ਨੂੰ ਮੋਢਾ ਜ਼ਿਆਦਾ ਵੱਡਾ ਕੱਟਣ ਦੀ ਲੋੜ ਨਹੀਂ ਹੁੰਦੀ ਹੈਗੀ। ਦੇਖੋ ਜੋ ਤੁਸੀਂ ਨਾਪੋਗੇ ਨਾ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਣਾ ਕਿ ਤੁਹਾਡਾ ਮੋਢਾ ਜਿਹੜਾ ਹੈਗਾ ਕਿੰਨਾ ਹੋ ਗਿਆ, ਨਾਲੇ ਕਿ ਜਦੋਂ ਕਿ ਆਪਾਂ ਸਾਢੇ ਸੱਤ ਹੀ ਰੱਖਿਆ ਮੋਢਾ। ਦੇਖੋ ਆਪਾਂ ਏਦਾਂ ਅੱਧਾ ਇੰਚ ਉੱਪਰੋਂ ਛੱਡਤਾ ਤੇ ਏਦਾਂ ਤੁਸੀਂ ਨਾਪ ਕੇ ਦੇਖੋ ਇਹਨੂੰ, ਇਹ ਆ ਦੇਖੋ, ਦੇਖੋ ਜਿਹੜਾ ਹੈਗਾ ਉਹ ਆਪਣਾ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਇੰਚ ਮੋਢਾ ਹੋ ਗਿਆ ਇਹਨਾਂ ਦਾ, ਠੀਕ ਹੈ ਜੀ। ਇਸ ਲਈ ਆਪਾਂ ਨੂੰ ਨੀਚੇ ਵਾਲੀ ਸਾਈਡ ਨੂੰ ਵੱਧ ਲੈਣ ਦੀ ਲੋੜ ਨਹੀਂ ਹੁੰਦੀ ਹੈਗੀ ਮੋਢਾ। ਦੇਖੋ ਆ ਜਿਹੜੀ ਫਰੰਟ ਵਾਲੀ ਕਾਟ ਹੁੰਦੀ ਹੈ ਨਾ, ਉਹ ਵੀ ਮੋਢੇ ਨੂੰ ਬਹੁਤ ਵਧਾ ਦਿੰਦੀ ਹੁੰਦੀ ਹੈਗੀ, ਠੀਕ ਆ। ਇਸ ਲਈ ਮੋਢਾ ਜਿਹੜਾ ਹੈਗਾ ਉਹ ਜ਼ਿਆਦਾ ਲੈਣ ਦੀ ਲੋੜ ਨਹੀਂ ਹੁੰਦੀ ਹੈਗੀ, ਸਾਢੇ ਸੱਤ ਬਿਲਕੁਲ ਇਸ ਨਾਪ ਦੇ ਵਿੱਚ ਸੈੱਟ ਆਊਗਾ ਮੋਢਾ, ਠੀਕ ਹੈ ਜੀ। ਕਿਉਂਕਿ ਆ ਜਿਹੜੀ ਕਾਟ ਪੈ ਗਈ ਨਾ ਉਹਨੇ ਵੀ ਮੋਢੇ ਨੂੰ ਫੈਲਾ ਦਿੱਤਾ, ਠੀਕ ਆ, ਇਸ ਲਈ ਮੋਢਾ ਸੈੱਟ ਆ ਜਾਂਦਾ ਹੁੰਦਾ ਆਪਣਾ। ਹੁਣ ਦੇਖੋ ਆਪਾਂ ਜਿਹੜੀ ਸਾਢੇ ਗਿਆਰਾਂ ਇੰਚ ਜਿਹੜੇ ਹੈਗਾ ਮੋਢੇ ਦਾ, ਮੋਢੇ ਦੀ cutting ਕਰਾਂਗੇ, ਠੀਕ ਹੈ। ਹੁਣ ਦੇਖੋ ਆਪਾਂ ਇਸ ਤਰੀਕੇ ਨਾਲ ਬਾਹਾਂ ਜਿਹੜੀਆਂ ਹੈਗੀਆਂ ਨੇ ਉਹ ਫੋਰ ਫੋਲਡ ਕਰ ਲਿਆ ਕੱਪੜਾ, ਠੀਕ ਹੈ ਜੀ। ਫੋਰ ਫੋਲਡ ਕੀਤਾ ਹੋਇਆ ਮੈਂ ਇਹ ਕੱਪੜਾ, ਤੇ ਆਪਾਂ ਬਾਂਹ ਜਿਹੜੀ ਹੈਗੀ ਇਹਨਾਂ ਦੀ ਹਾਫ ਹੀ ਬਣਾਵਾਂਗੇ। ਹੁਣ ਦੇਖੋ ਮੋਢਾ ਆਪਣਾ ਸਾਢੇ ਗਿਆਰਾਂ ਆ ਰਿਹਾ ਸੀ ਤੇ ਆਪਾਂ ਇਹਦਾ ਬਾਂਹ ਦਾ ਮੋਢਾ ਜਿਹੜਾ ਹੈਗਾ ਗਿਆਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਇਹ ਏਦਾਂ ਦੇਖੋ ਮੇਰੇ ਕੋਲ ਮਾਰਜਨ ਜਿਹੜਾ ਹੈਗਾ ਬਿਲਕੁਲ ਥੋੜਾ ਜਿਹਾ ਹੀ ਆ, ਮੈਨੂੰ ਸਾਈਡਾਂ ਤੇ ਫਿਰ ਜੋੜ ਲਾਉਣਾ ਪੈਣਾਗਾ। ਮੈਂ ਤੁਹਾਨੂੰ cutting ਦੱਸ ਦਿੰਦੀ ਹਾਂ, ਜੋੜ ਜਿਹੜਾ ਹੈਗਾ ਮੈਂ ਉਸ ਤੋਂ ਬਾਅਦ ਮਾਰਜਨ ਜਿਹੜਾ ਹੈਗਾ ਉਹ ਲਗਾ ਲੈਣਾ ਜੋੜ। ਹੁਣ ਆ ਗਿਆਰਾਂ ਇੰਚ ਆ ਗਿਆ। ਹੁਣ ਸੂਟ ਦਾ ਮੋਢਾ ਸਾਢੇ ਗਿਆਰਾਂ ਸੀ, ਆਪਾਂ ਬਾਂਹ ਦਾ ਮੋਢਾ ਜਿਹੜਾ ਅੱਧਾ ਇੰਚ ਘੱਟ ਕੱਟ ਕਰਾਂਗੇ, ਠੀਕ ਹੈ, ਇਹ ਏਦਾਂ, ਠੀਕ ਹੈ ਜੀ। ਤੇ ਇਧਰੋਂ ਲੈ ਲਵਾਂਗੇ ਆਪਾਂ ਤਿੰਨ ਇੰਚ, ਕਾਟ ਜਿਹੜੀ ਹੈਗੀ ਉਹ ਸੇਮ ਹੀ ਪਊਗੀ। ਹੁਣ ਦੇਖੋ ਆਪਾਂ ਬਾਂਹ ਇਹਨਾਂ ਦੀ ਦਸ ਗਿਆਰਾਂ ਇੰਚ ਤੱਕ ਬਣਾਉਣੀ ਹੈਗੀ, ਜੇ ਬਾਂਹ ਆਪਾਂ ਤਿੰਨ ਜਾਂ ਚਾਰ ਇੰਚ ਹੋਵੇ ਫਿਰ ਇਹ ਕਾਟ ਦੇ ਵਿੱਚ ਫਰਕ ਪੈਂਦਾ ਹੁੰਦਾ ਥੋੜਾ ਜਿਹਾ, ਠੀਕ ਹੈ। ਉੱਦਾਂ ਨਾਰਮਲ ਤਿੰਨ ਇੰਚ ਤੇ ਕਾਟ ਜਿਹੜੀ ਹੈਗੀ ਉਹ ਸਹੀ ਪੈਂਦੀ ਹੁੰਦੀ ਆ। ਤਿੰਨ ਇੰਚ ਜਿਹੜੀ ਹੈਗੀ ਆਪਾਂ ਇਹਦਾ ਕਾਟ ਦਾ ਨਿਸ਼ਾਨ ਲਗਾ ਲੈਣਾ ਤੇ ਇੱਥੋਂ ਹੀ ਆਪਾਂ ਇਹਨੂੰ ਟੇਢਾ ਕਰ ਲੈਣਾ, ਠੀਕ ਹੈ, ਇਹ ਇਸ ਤਰੀਕੇ ਨਾਲ।
ਠੀਕ ਹੈ ਜੀ। ਫਿਰ ਆਪਾਂ ਇਹਦਾ ਬਾਂਹ ਦਾ ਹਾਫ ਕਰ ਲੈਣਾ ਇੱਥੋਂ। ਹੁਣ ਫਰੰਟ ਵਾਲੇ ਪੱਲੇ 'ਚ ਆਪਾਂ ਪੌਣੇ ਇੰਚ ਤੇ ਕਾਟ ਪਾਈ ਸੀ ਤੇ ਇੱਥੇ ਵੀ ਆਪਾਂ ਪੌਣੇ ਇੰਚ ਤੇ ਹੀ ਗੁਲਾਈ ਦੇਵਾਂਗੇ, ਠੀਕ ਹੈ। ਇਹ ਇਦਾਂ, ਇਹ ਆ ਦੇਖੋ, ਬਸ ਆਪਾਂ ਇਦਾਂ ਜਿਹੜੀ ਹੈਗੀ ਗੁਲਾਈ ਦੇਣੀ ਆ ਬਾਂਹ ਦੀ, ਠੀਕ ਹੈ। ਬਾਂਹ ਆਪਾਂ ਰੱਖਣੀ ਆ ਦਸ ਇੰਚ ਤਿਆਰ ਰੱਖਣੀ ਆ, ਆਪਾਂ ਸਾਢੇ ਦਸ ਤੇ ਨਿਸ਼ਾਨ ਲਗਾ ਲਾਂਗੇ ਇੱਦਾਂ। ਤੇ ਇੱਥੋਂ ਆਪਾਂ ਲਵਾਂਗੇ ਜੀ ਸੱਤ ਇੰਚ, ਠੀਕ ਹੈ, ਕਿਉਂਕਿ ਬਾਂਹ ਇਹਨਾਂ ਦੀ ਹੈਵੀ ਹੈਗੀ। ਸੱਤ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਤੇ ਇੱਦਾਂ ਆਪਾਂ ਇਹਨੂੰ ਟੇਢਾ ਕਰ ਲਵਾਂਗੇ, ਠੀਕ ਹੈ, ਇਹ ਇੱਦਾਂ। ਤੇ ਆਹ ਮਾਰਜਨ ਹੋ ਗਿਆ ਆਪਣਾ। ਤੁਸੀਂ ਚਾਹੋ ਤਾਂ ਇੱਥੇ ਬਾਅਦ ਚੋਂ ਜੋੜ ਵੀ ਲਗਾ ਸਕਦੇ ਹੋ, ਠੀਕ ਹੈ। ਹੁਣ ਦੇਖੋ ਮਾਰਜਨ ਬਿਲਕੁਲ ਮੇਰੇ ਕੋਲ ਘੱਟ ਹੀ ਆ, ਮੈਂ ਬਾਅਦ ਚੋਂ ਜਿਹੜਾ ਹੈਗਾ ਥੋੜਾ ਜਿਹਾ ਜੋੜ ਲਗਾਉਂਗੀ। ਤੇ ਇੱਦਾਂ ਆਪਾਂ ਇਹਦੀ ਕਾਟ ਪਾ ਲੈਣੀ ਆ। ਤੇ ਇੱਦਾਂ ਆਪਾਂ ਜਿਹੜਾ ਹੈਗਾ ਦੋ ਪੱਲੇ ਚੱਕਣੇ ਆ, ਮੈਂ ਸਿਰਫ ਦੋ ਪੱਲੇ ਹੀ ਚੱਕੇ ਆ ਦੇਖੋ ਉੱਪਰ ਵਾਲੇ। ਤੇ ਇੱਦਾਂ ਆਪਾਂ ਇਹ ਚ ਕਾਟ ਪਾ ਲੈਣੀ ਆ, ਠੀਕ ਹੈ। ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਦੇਖੋ ਉਹ ਕੱਪੜਾ ਜਿਹੜਾ ਹੈਗਾ ਆਪਾਂ ਉਤਾਰਤਾ ਤੇ ਇੱਦਾਂ ਆਪਾਂ ਕੱਟ ਲਗਾ ਲੈਣੇ, ਠੀਕ ਹੈ ਜੀ। ਤੇ ਇਹ ਹੈਗੀ ਸੀ ਜੀ ਛੱਬੀ ਬ੍ਰੈਸਟ ਵਾਲਿਆਂ ਦੀ cutting. ਤੇ ਇਹਦੇ ਵਿੱਚ ਤੁਸੀਂ ਹੁਣ ਦੇਖ ਲਿਆ ਵੀ ਆਪਾਂ ਫਰਕ ਕਿੱਥੇ ਕਿੱਥੇ ਪਾਉਣਾ ਹੁੰਦਾ ਫਿਟਿੰਗ ਦੇ ਵਿੱਚ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।